ਵਿਆਹ ਵਾਲਾ ਮੁੰਡਾ ਆ ਗਿਆ ਅੱਜ, ਪੱਗ ਬੰਨੀ ਫਿਰਦਾ, ਬਹੁਤ ਸੋਹਣਾ ਲੱਗ ਰਿਹਾ।
ਦੇ ਨਹੀਂ ਸਕਦੇ ਬਿਆਨ।
ਮਾਸਟਰ ਜੀ, ਕੀ ਕਹਿਣਾ ਚਾਹੋਗੇ ਮੋਨੂ ਬਾਰੇ? ਅੱਜ ਪੱਗ 'ਚ ਕਿਵੇਂ ਲੱਗ ਰਿਹਾ?
ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ।
ਉਹ ਲੈ ਲੈ ਮੁੰਡੇ ਦੀਆਂ ਬੂਆ ਭੈਣਾਂ ਤੋਂ ਰੁਪਈਏ।
ਕਿੱਥੇ ਆ?
ਹਜੇ ਸਲਾਹ ਕਰਦੇ ਆ, ਨੰਬਰ ਹੀ ਲਾਉਂਦੇ ਹਜੇ। ਇੱਧਰ ਲੈ ਸਰਦਾਰਾਂ ਤੋਂ ਰੁਪਈਏ ਫੜੀ ਚੱਲ।
ਸਰਦਾਰਾਂ ਤੋਂ ਵੱਡੀਆਂ ਵੇਲਾਂ ਹੀ ਨਹੀਂ ਦਸੀਆਂ।
ਹਜੇ ਚਾਹ ਪੀਂਦੇ ਆ।
ਤੁਝੀ ਆਗੇ ਅਰਦਾਸ ਹਮਾਰੀ ਤੇ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ।
ਲੈ ਵੀ ਜਵਾਨ।
ਤੇ ਕੋਈ ਨਾਮ ਨਾ ਜਾਣੇ ਮੇਰਾ,
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ,
ਉਹ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਜੀ ਆਪਣੇ Monu da viah ਸਟਾਰਟ ਹੋ ਚੁੱਕਿਆ, ਅੱਜ ਉਹਨਾਂ ਦੇ ਪਾਠ ਦਾ ਭੋਗ ਆ। ਮੋਨੂ ਤੁਹਾਨੂੰ ਵੈਸੇ ਸਾਰਿਆਂ ਨੂੰ ਪਤਾ ਹੀ ਆ, ਨਵਨੀਤ ਦੀ ਮਾਸੀ ਦਾ ਮੁੰਡਾ, ਉਹਨਾਂ ਦਾ ਪਿੰਡ ਰਕਬਾ। ਸੋ ਉੱਥੇ ਸਾਰੀ ਫੈਮਿਲੀ ਇਕੱਠੀ ਹੋਈ ਆ, ਅੱਜ ਪਾਠ ਦਾ ਭੋਗ ਆ, ਆਪਾਂ ਉੱਥੇ ਚੱਲਦੇ ਆ। ਕਿਉਂ ਵੀ ਖਿੱਚ ਲਈ ਤਿਆਰੀ?
ਚਲੋ ਸਾਰੇ ਪਹੁੰਚੇ ਹੋਏ ਆ।
ਸਾਰੇ ਪਹੁੰਚੇ ਹੋਏ ਆ, ਆਪਾਂ ਥੋੜਾ ਜਿਹਾ ਲੇਟ ਆ, ਸੋ ਚੱਲਦੇ ਆ। ਚਲੋ ਜੀ, ਆਜੋ ਆਜੋ। ਪਹਿਲਾਂ ਆਪਾਂ ਬਸ 2 ਮਿੰਟ ਲਈ ਆਪਣੇ ਫਾਨੋ ਸਟਾਈਲ ਸਟੋਰ ਤੇ ਜਾਵਾਂਗੇ, ਇੱਕ ਪਾਰਸਲ ਸੀਗਾ ਉਹ ਉੱਥੇ ਦੇਣਾ, ਤੇ ਫਿਰ ਆਪਾਂ ਚੱਲਦੇ ਆਂ। ਮੋਨੂ ਦੀ ਜਾਗੋ ਹੈਗੀ ਹੈ ਜੀ 23 ਜਨਵਰੀ ਦੀ ਤੇ ਉਹਦਾ ਵਿਆਹ ਹੈਗਾ 25 ਜਨਵਰੀ ਦਾ। ਸੋ ਬਹੁਤ ਰੌਣਕਾਂ ਲੱਗਣ ਵਾਲੀਆਂ। ਪਹਿਲਾਂ ਜਿਵੇਂ ਤੁਸੀਂ ਜੋਤ ਦਾ ਵਿਆਹ ਸਾਰਿਆਂ ਨੇ ਦੇਖਿਆ, ਸੋ ਹੁਣ ਆ ਗਿਆ Monu da viah. ਕਿਉਂ ਵੀ ਕਿੰਨਾ ਕੁ ਚਾਅ?
ਬਹੁਤ ਜ਼ਿਆਦਾ।
ਸੋ ਮੋਨੂ ਦੇ ਵਿਆਹ ਦੀਆਂ ਤੁਸੀਂ ਅਕਸਰ ਹੀ ਵੀਡੀਓਜ਼ ਦੇ ਵਿੱਚ ਦੇਖਿਆ ਹੋਊਗਾ, ਆਪਾਂ ਗੱਲਾਂ ਕਰਦੇ ਰਹਿੰਦੇ ਹਾਂ। ਫਾਈਨਲੀ Monu da viah ਆ ਗਿਆ ਤੇ ਆਪਾਂ ਕਰਦੇ ਹਾਂ ਖੂਬ ਇੰਜੋਏ। ਸਾਰੇ ਵਲੌਗ ਤੁਸੀਂ ਦੇਖਿਓ, ਬਹੁਤ ਰੌਣਕਾਂ ਲੱਗਣ ਵਾਲੀਆਂ।
ਤੇ ਗਾਂ ਲੈ ਲੈ ਲੋ ਵੀ ਗਗਨ ਰਕਬਾ ਲੈ।
ਕਿਵੇਂ ਆ?
ਪੱਗ ਸਿੰਘ ਸਾਹਿਬ ਅੱਜ ਤਾਂ ਪੱਗ ਬੰਨੀ ਫਿਰਦਾ।
ਅੱਜ ਤਾਂ ਟੇਢੀ ਬੰਨੀ ਫਿਰਦਾ।
ਮੈਂ ਕਿਹਾ ਇਦਾਂ ਹੀ ਆ ਕਹਤਾ।
ਪੂਰੀ ਟੇਢੀ ਪੱਗ। ਲਓ ਜੀ, ਸਾਰੇ ਪਹੁੰਚ ਚੁੱਕੇ ਆ। ਆ ਸਾਧੂ ਸਾਹਿਬ ਖੜੇ ਆ ਮੋਨੂ ਦੇ ਇੱਧਰ। ਸਾਰੀ ਸੰਗਤ ਪਹੁੰਚ ਚੁੱਕੀ ਆ। ਲਓ ਜੀ, ਮਾਸੀ ਆ ਗਏ ਆ।
ਅਸੀਂ ਤਾਂ ਸਾਨੂੰ ਕਦੋਂ ਤੇ ਡਿੱਕੀ ਜਾਂਦੇ ਆ।
ਮਾਸੀ ਜੀ, ਬਹੁਤ ਬਹੁਤ ਵਧਾਈਆਂ, ਮੁੰਡੇ ਦਾ ਵਿਆਹ ਸਟਾਰਟ ਹੋ ਗਿਆ ਜੀ।
ਅਸੀਂ ਯੂਵੀ ਨੂੰ ਸਕੂਲ ਛੱਡ ਕੇ ਫੇਰ ਆਏ ਆ।
ਯੂਵੀ ਨੂੰ ਦੱਸਿਆ ਨਹੀਂ ਨਾ, ਉਹਨੂੰ ਐ ਕਿਹਾ ਵੀ ਮੰਮਾ ਨੇ ਤਾਂ ਜਾਣਾ ਨਹੀਂ, ਇਕੱਲੇ ਪਾਪਾ ਨੇ ਜਾਣਾ। ਹਾਂ। ਚਲੋ ਪਹਿਲਾਂ ਮੱਥਾ ਟੇਕ ਆਈਏ। ਲਓ ਬਈ, ਆ ਆ ਗਿਆ ਮੁੰਡਾ। ਇੰਨੇ ਪਤੰਦਰਾ ਪਕੌੜੇ ਕਿੱਥੇ ਖਵਾਉਣੇ ਤੁਹਾਨੂੰ ਤੂੰ?
ਮੈਂ ਕਿਹਾ ਬਾਹਲੇ ਜਾਣੇ ਕੰਨਿਆਂ ਦੀ ਸਿਹਤ ਦੇ ਹਿਸਾਬ ਨਾਲ ਲੈ ਕੇ ਆਇਆ।
ਆਹ ਦੇਖ ਲਓ, ਆਹ ਲੱਗਦਾ ਬਾਈ ਨੂੰ ਖਵਾਉਣਗੇ ਸਾਡੇ ਸਾਧੂ ਸਾਹਿਬ ਨੂੰ।
ਕੰਨਿਆਂ ਦੀ ਸਿਹਤ ਦੇ ਹਿਸਾਬ ਨਾਲ ਲੈ ਕੇ ਆਏ ਆ।
ਆ ਬਾਈ ਦੀ ਸੇਵਾ ਨਾ ਵੱਧ ਕਰਨੀ ਅੱਜ, ਹਨਾ? ਆ ਜਾਓ ਬਈ ਬਾਈ।
ਸੁੱਖ ਨਾਲ ਕੰਨਿਆਂ ਦੀ ਸਿਹਤ ਹੀ ਤੇ ਬਹੁਤ ਹੈ।
ਸਿਹਤ ਤਾਂ ਕੰਨਿਆਂ ਦੀ ਮਾੜੇ ਨੇ ਖਰਾਬ ਹੋ ਜਾਂਦੀ ਆ। ਚਲੋ ਬਈ ਆ ਜਾਓ ਮੁੰਡੇ, ਖਾਂਦੇ ਆ।
ਵਾਹ ਜੀ ਵਾਹ।
ਮਾਸਟਰ ਜੀ, ਹਾਂ ਹਾਂ, ਪਕੌੜਿਆਂ ਦੇ ਅਟੈਕ ਮਾਸਟਰ ਦਾ ਆਉਣ ਸਾਰੀ।
ਪਕੌੜੇ ਫੇਰ ਬੜੇ ਅਸੀਂ। ਪੂਰਾ ਟਾਈਮ ਹੋਊ।
ਲਓ ਜੀ, ਮਾਸੀ ਹੋਰੀ ਵੀ ਆ ਗਏ ਆ। ਆ ਜਾ ਬਾਈ, ਆ ਜਾ। ਸੰਗਤ
ਕਾਫੀ ਪੀ ਲਾ ਵੀ ਡਿਊਟੀ ਲੱਗਣ ਲੱਗੀ ਆ ਮਾਮੇ ਦੀ ਇਹ ਤੋਂ ਬਾਅਦ।
ਇਹ ਤੋਂ ਬਾਅਦ ਮਾਮੇ ਦੀ ਡਿਊਟੀ ਲਾਉਣੀ ਆ।
ਮਾਮਾ ਤਿਆਰ ਹੋਣ ਲੱਗਿਆ।
ਗਾਲ ਵਾਲੀ ਫੈਮਿਲੀ ਆ ਗਈ ਆ।
ਮੈਂ ਤਾਂ ਅਸੀਂ ਲੇਟ ਆ, ਸਾਡੇ ਤੋਂ ਲੇਟ ਵੀ ਬੰਦੇ ਆ ਗਏ ਆ।
ਹਾਂ, ਬਹੁਤ ਲੇਟ ਆਈ।
ਆਪਣੇ ਸੈਕਟਰੀ ਸਾਹਿਬ ਆ ਰਹੇ ਆ।
ਮੀਆਂ ਬੀਬੀ ਆਪ ਘਰੇ ਰਹਿ ਪਏ
ਲੱਗਦਾ, ਆਪ ਅੱਜ ਘਰੇ ਆਰਾਮ ਕਰੂ।
ਅੱਜ ਆਰਾਮ ਕਰਨਗੇ।
ਪਹੁੰਚ ਗਈ ਸੰਗਤ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੋ?
ਹੋਰ ਇਧਰ ਵੀ ਅੱਜ ਆਪ ਕੀ ਗੱਲ ਰੈਸਟ ਕਰਨ ਲੱਗੇ ਆ ਦੋਨੇ ਜਣੇ?
ਪਟਵਾਰੀ ਸਾਹਿਬ, ਮਾਣਯੋਗ ਸੈਕਟਰੀ ਸਾਹਿਬ।
ਹਾਂ, ਰੈਸਟ ਰੈਸਟ ਕੇ ਆਇਆ ਵੀ ਹੌਲੀ ਹੌਲੀ। ਹੁਣ ਅਸੀਂ ਅੱਜ ਜਵਾਕ ਤਿਆਰ ਕਰਕੇ ਲੈ ਕੇ ਆਏ ਆ।
ਅੱਜ ਭਲਵਾਨ ਦੋਨੋਂ ਛੱਡਿਆ ਘਰੇ ਹੋਏ, ਦੋਵੇਂ ਭਲਵਾਨ। ਮਾਸਟਰ ਜੀ ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ, ਕੀ ਹਾਲ ਹੈ ਬਾਈ?
ਅੱਜ ਭਲਵਾਨ ਛੱਡਿਆ ਘਰੇ ਦੋਨੋਂ ਹੀ, ਆਉਂਦੇ ਆ ਮਗਰ ਉਹ।
ਆਉਂਦੇ ਆਉਂਦੇ ਆਉਂਦੇ।
ਮਾਸੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਮਾਸੀ ਸਤਿ ਸ੍ਰੀ ਅਕਾਲ।
ਅੱਜ ਆ ਲੈ ਪਹਿਲਾਂ ਤੇਰਾ ਇੱਕ ਤੋਹਫਾ, ਤੇਰੇ ਲਈ ਤੋਹਫਾ ਲੈ ਕੇ ਆਇਆ।
ਇਹ ਦੇ ਦੋ, ਇਹਦਾ ਉੱਥੇ ਚਾਹੀਦਾ ਹੁੰਦਾ।
ਆਹ ਦੇਖੋ ਇਹਦੇ ਲਈ ਤੋਹਫਾ।
ਓਏ ਨਾ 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 ਨਾ।
ਕਿਸਾਨ ਸਾਹਿਬ ਆ ਗਏ।
ਗੁਣਹੀਨ ਹਮ ਅਪਰਾਧੀ ਪਾਏ, ਗੁਣਹੀਨ ਕੌਣ ਕੌਣ ਦੇ ਪਿਆਰੇ, ਦਰਸ਼ਨ ਮਾਗੋ ਦੇ ਪਿਆਰੇ। ਤੁਮਰੀ ਸੇਵਾ ਕੌਣ ਕੌਣ ਨਗਾਰੇ, ਤੁਮਰੀ ਸੇਵਾ ਕੌਣ ਕੌਣ ਨਗਾਰੇ, ਦਰਸ਼ਨ ਮਾਗੋ ਦੇ ਪਿਆਰੇ, ਦਰਸ਼ਨ ਮਾਗੋ ਦੇ ਪਿਆਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਜਿਸ ਸਤਿਗੁਰ ਨਦਰ ਕਰੇ, ਜਿਸ ਸਤਿਗੁਰ ਨਦਰ ਕਰੇ, ਜਿਸ ਸਤਿਗੁਰ ਨਦਰ ਕਰੇ।
ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਵਾਹਿਗੁਰੂ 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 ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕੀ ਕਰਦਾ ਇਹ ਅੱਜ? ਓਏ, ਕੰਨ ਬਾਹਰ ਕੱਢੀ ਫਿਰਦਾ ਟੋਪੀ ਚੋਂ। ਲਓ ਜੀ, ਵਿਆਹ ਵਾਲਾ ਮੁੰਡਾ ਆ ਗਿਆ ਅੱਜ, ਪੱਗ ਬੰਨੀ ਫਿਰਦਾ, ਬਹੁਤ ਸੋਹਣਾ ਲੱਗ ਰਿਹਾ। ਮਾਸਟਰ ਜੀ, ਕੀ ਕਹਿਣਾ ਚਾਹੋਗੇ ਮੋਨੂ ਬਾਰੇ? ਅੱਜ ਪੱਗ 'ਚ ਕਿਵੇਂ ਲੱਗ ਰਿਹਾ?
ਬਹੁਤ
ਪੱਗ ਨਾਲ ਬਹੁਤ ਸੋਹਣਾ ਲੱਗਦਾ ਨਾ ਮੋਨੂ ਯਾਰ।
ਥੋੜਾ ਜਿਹਾ ਵੱਡਾ ਲੱਗਣ ਲੱਗ ਗਿਆ।
ਹਾਂ, ਸਿਆਣਾ ਲੱਗ ਰਿਹਾ। ਨਹੀਂ, ਵੈਸੇ ਹੈ ਤਾਂ ਅੱਗੇ ਵੀ ਸਿਆਣਾ।
ਦਾੜੀ ਮੁੱਛ ਤੇ ਪੱਗ ਸੋਹਣੀ ਲੱਗਦੀ।
ਹਾਂ, ਨਹੀਂ ਨਹੀਂ, ਸੋਹਣਾ ਲੱਗਦਾ ਜੀ, ਪੱਗ ਨਾਲ ਤਾਂ ਟੌਰ ਬਣ ਜਾਂਦੀ ਆ। ਅੱਜ ਵਾਕਈ ਲੱਗ ਨਹੀਂ, ਅੱਜ ਲੱਗ ਰਿਹਾ ਵਿਆਹ ਵਾਲਾ ਮੁੰਡਾ ਹੀ ਲੱਗ ਰਿਹਾ ਅੱਜ, ਹਨਾ ਮੋਨੂ? ਚਲੋ ਹੁਣ ਜਾਗੋ ਦੀ ਤਿਆਰੀ ਕਰਨੀ ਆ।
ਲੱਗ ਹੀ ਰਿਹਾ ਕਿ ਹੈਗਾ ਵਾ?
ਅੱਜ ਤਾਂ ਪੂਰੀ ਸ਼ਾਈਨਿੰਗ ਕਰ ਰਿਹਾ, ਵੇਖ ਲਓ, ਲਾਲ ਹੋਇਆ ਫਿਰਦਾ ਜੀ।
ਕੋਈ ਨਾ, ਹੁਣ ਚੱਲ ਕੇ ਠੀਕ
ਘੋੜੀ ਜਿਹੜੇ ਦੋ ਦਿਨ ਰਹਿ ਗਏ ਬਸ।
ਕਿੱਥੇ ਆ ਮੋਨੂ? ਲਓ ਜੀ, ਹੁਣ ਖਾਣ ਲੱਗੇ ਆ ਖਾਣਾ, ਪ੍ਰਸ਼ਾਦੇ ਛਕਦੇ ਆ। ਧੁੱਪ ਅੱਜ ਲੱਗੀ ਪੂਰੀ ਖਿੜਵੀਂ। ਨਿਊਜ਼ੀਲੈਂਡ ਵਾਲਾ ਮੁੰਡਾ ਹੋਣਾ ਆ। ਲਓ ਜੀ, ਵਿਆਹ ਵਾਲਾ ਮੁੰਡਾ ਸੇਵਾ ਕਰਦਾ ਫਿਰਦਾ, ਮੂੰਗ ਦਾਲ ਹਲਵਾ।
ਨਹੀਂ ਨਹੀਂ ਨਹੀਂ।
ਕਿਉਂ ਮਾਸਟਰ ਜੀ? ਮਾਸਟਰ ਤਾਂ ਹੱਥ ਖੜੇ ਕਰੀ ਬੈਠਾ ਤਾਂ ਨਹੀਂ ਖਾਂਦਾ ਅੱਜ।
ਫੇਰ ਮੇਵਾ ਲੱਗਣਾ ਵਾ।
ਹਾਂ। ਲਓ ਜੀ, ਦੋਵੇਂ ਮਾਸਟਰ ਲੱਗ ਗਏ ਆ ਰੌਣਕ ਦੇ ਵਿੱਚ। ਇਹ ਨਵੀਂ ਸ਼ੈ ਮਾਸਟਰ ਕੈਨੇਡਾ ਤੋਂ ਲੈ ਕੇ ਆਇਆ ਹੈ।
ਮੇਰੇ ਹੱਥ ਹੀ ਬਣਾ ਦਿਆ।
ਮਾਸਟਰ ਜੀ, ਤੁਸੀਂ ਲੈ ਕੇ ਆਏ, ਸਾਨੂੰ ਲਾ ਕੇ ਤਾਂ ਦਿਖਾਓ, ਤੁਹਾਨੂੰ ਪਤਾ ਲੱਗੇ ਕਿਵੇਂ ਵਰਤਦੇ ਆ ਇਹ। ਨਹੀਂ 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 ਨਹੀਂ, ਸਪੈਸ਼ਲ ਲੈ ਕੇ ਆਏ ਆ ਤੁਸੀਂ। ਮਾੜਾ ਜਿਹਾ ਮਾਸਟਰ ਜੀ ਲਾ ਕੇ ਦਿਖਾਓ ਜੀ ਇਹਨਾਂ ਨੂੰ।
ਕਿੱਦਾਂ ਕਿੱਦਾਂ ਲਾਈਦੇ ਆ?
ਹਾਂ, ਚਲਾ ਕੇ ਤਾਂ ਦਿਖਾਓ ਇਹ ਚੱਲਦਾ ਕਿਵੇਂ ਆ।
ਨਹੀਂ ਨਹੀਂ ਨਹੀਂ, ਤੁਹਾਨੂੰ ਚਲੋ ਯਾਰ।
ਲੈ ਯਾਰ।
ਆ ਦੇਖ, ਦਿਲਪ੍ਰੀਤ ਸਹੀ ਹੋ ਕੇ ਬਹਿ ਗਿਆ।
ਨੈਚੁਰਲ ਪੋਜ਼ ਦੇ ਰਿਹਾ ਏ।
ਕਹਿੰਦੇ ਦਿਲਪ੍ਰੀਤ ਦਾ ਰੰਗ ਕਾਲਾ ਹੋ ਗਿਆ। ਜਿੱਦਣ ਆਇਆ ਸੀਗਾ ਚੈੱਕ ਕਰ ਲਿਓ ਭਾਵੇਂ, ਹਨਾ, ਬਹੁਤ ਗੋਰਾ ਚਿੱਟਾ ਸੀਗਾ, ਕਾਲਾ ਹੋ ਗਿਆ 2 ਦਿਨਾਂ 'ਚ ਹੀ।
ਟੈਨਿੰਗ ਹੋ ਗਈ ਮੁੰਡੇ ਨੂੰ।
ਤੇ ਫਿਰ ਉਹਦੀ ਵੀ ਤਾਂ ਅੰਡਰਸਟੈਂਡ ਕਰਦੀ ਆ।
ਉਹ ਵਧਾਈਆਂ ਤੇਰੇ ਸਰਦਾਰਾਂ ਨੂੰ ਲੱਖ ਲੱਖ।
ਮਹਾਰਾਜ ਬਲਦੀਪ ਸਿੰਘ ਦੇ ਪਰਿਵਾਰ ਨੂੰ ਵਧਾਈਆਂ ਮਹਾਰਾਜ, ਭਾਗ ਲੱਗੇ ਰਹਿਣ ਭਾਗ ਮਹਾਰਾਜ, ਮੇਰੇ ਸਰਦਾਰਾਂ ਨੂੰ ਵਧਾਈਆਂ।
ਪਹਿਲਾਂ ਤੂੰ ਵਿਆਹ ਵਾਲਾ ਮੁੰਡਾ ਲੱਭੋ ਕਿਹੜਾ ਵਾ, ਫੇਰ ਵਧਾਈ ਮਿਲੂਗੀ।
ਵਧਾਈਆਂ ਸ਼ੌ ਲੈ ਲਿਆ।
ਦੋਨੋਂ ਵਿਆਹ ਵਾਲੇ ਮੁੰਡੇ ਨਹੀਂ ਦੇਣੇ, ਉਹਨੇ ਕਿਸੇ ਨੇ ਨਹੀਂ ਦੇਣੇ।
ਮੁੰਡਾ ਲੱਭੋ ਕਿਹੜਾ ਵਾ।
ਤੇਰੇ ਹੱਥ ਉੱਤੇ ਨਾਨਕ ਨੇ ਲੁੱਟੀ ਐ ਮਚਾਈ,
ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ,
ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ।
ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆਨ ਨਵਾਬ ਕੋਲ ਬੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਜਾ ਕੇ ਤੱਕੜੀ ਤੂੰ ਬਾਬਾ ਸੱਚ ਖੰਡ ਚੋਲੇ ਆਇਆ।
ਜਾ ਕੇ ਤਕੜੀ ਤੂੰ ਬਾਬਾ ਸੱਚ ਖੰਡ ਚੋਲਿਆ।
ਕੇ ਅਰਦਾਸ ਹਮਾਰੀ ਤੇ ਜੀਓ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ,
ਚਲਾ ਕਰ ਚਿਗੜ।
ਲੈ ਵੀ ਜਵਾਨ,
ਤੇ ਕੋਈ ਨਾਮ ਨਾ ਜਾਣੇ ਮੇਰਾ। ਤੇਰੇ ਤੋਂ ਬਗੈਰ
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਜੀ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਲੋਕੀ ਪੂਜਦੇ ਨੇ ਥਾਵਾਂ ਪੈਰ ਜਿੱਥੇ ਜਿੱਥੇ ਪਏ,
ਲੋਕ ਪੂਜਦੇ ਨੇ ਥਾਵੇਂ ਪੈਰ ਜਿੱਥੇ ਜਿੱਥੇ ਪਾਏ।
ਪੈਂਡਾ ਸੱਚੇ ਜਸਪਾਲ ਸਾਂਝੇ ਪੀਰ ਦਾ, ਜੀ ਬੈਠ ਕੇ ਫਰੋਜ਼ ਨਾਲ ਖੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਉਹ ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਛਾਪਾਂ
ਤੇਰੇ
ਸਤਿਗੁਰੂ ਮੇਰੇ ਨੇ ਭਾਜੀ ਕੱਲੀ।
ਗਿਰਦੇ ਗਿਰਦੇ ਗਿਰਦੇ, ਓਏ ਹੋਏ ਓਏ ਹੋਏ, ਉਹ ਬੱਲੇ ਰੌਲੇ ਕੀ ਪਾਤੇ।
ਇਹਨੂੰ ਕਿਧਰੋਂ ਢਾਲਿਆ ਬਾਈ ਨਾਲ ਦੀ ਨਾਲ ਹੀ।
ਆਪਣੇ ਸਰਦਾਰਾਂ ਦਾ ਕਰਾਇਆ ਖੰਡ ਪਾਠ, ਸਰਦਾਰਾਂ ਦਾ ਵਿਆਹ, ਆਪਾਂ ਭੰਡ ਮਰਾਸੀ ਲੈਣ ਆ ਕੇ ਵਧਾਈਆਂ।
ਉਹ ਮੈਨੂੰ ਤਾਂ ਡਬਲ ਦੇ ਭੁਲੇਖੇ ਪੈ ਗਏ, ਮੈਂ ਤਾਂ ਆਪਣੇ ਸਰਦਾਰ ਵੇਖ ਕੇ ਡਰ ਗਿਆ।
ਕਿਹੋ ਜੇ ਡਰ ਕਿਉਂ ਗਿਆ?
ਉਹ ਕੱਠ ਵੱਠ ਮੁੰਡੇ ਦੀਆਂ ਬੂਆ ਭੈਣਾਂ ਚਾਚੀਆਂ ਤਾਈਆਂ ਵੇਖ ਕੇ ਡਰ ਗਿਆ।
ਗੱਲ ਕੀ ਹੋ ਗਈ?
ਉਹ ਟੰਟ ਚਾਹੀਆਂ ਕਨਾਤਾ ਵੇਖ ਕੇ ਡਰ ਗਿਆ।
ਡਰਿਆ ਕਿਉਂ?
ਮੈਂ ਕਿਹਾ ਖਣੀ ਮੁੰਡੇ ਦੇ ਪਿਓ ਮਗਰ ਵੋਟਾਂ ਪੈ ਗਈਆਂ, ਆਪਾਂ ਮੈਂਬਰ ਬਣ ਜਾਈਏ, ਚੌਂਕੀਦਾਰ ਤੈਨੂੰ ਲਾ ਲਈਏ, ਹੋਰ ਕੀ ਹੋਣਾ ਜਨਾ।
ਬੱਲੇ ਭੰਡ ਬਸ ਵੀ ਕਰਿਆ ਕਰ, ਠੰਡਾ ਰਿਹਾ ਕਰ। ਬੱਲੇ ਭੰਡ
ਆਹ ਲੈ ਲੈ ਮੁੰਡੇ ਦੀਆਂ ਬੂਆ ਭੈਣਾਂ ਤੋਂ ਰੁਪਈਏ, ਹਜੇ ਸਲਾਹ ਕਰਦੇ ਆ, ਨੰਬਰ ਹੀ ਲਾਉਂਦੇ ਹਜੇ।
ਕਿੱਥੇ ਐ? ਸਲਾਹ ਕਰਦੇ ਆ, ਬਸ ਵੀ ਕਰਿਆ ਕਰ।
ਇੱਧਰਲੇ ਸਰਦਾਰਾਂ ਤੋਂ ਰੁਪਈਏ ਫੜੀ ਚੱਲ,
ਸਰਦਾਰਾਂ ਦੇ ਵੱਡੀਆਂ ਵੇਲਾਂ ਹੀ ਨਹੀਂ ਦਸੀਆਂ।
ਹਜੇ ਚਾਹ ਪੀਂਦੇ ਆ, ਚਾਹ ਪੀ ਲੈਣ ਦਿਓ, ਇਹ ਵੀ ਲਵਾਂਗੇ ਗੱਫਾ।
ਠੰਡਾ ਰਿਹਾ ਕਰ। ਬੱਲੇ ਭੰਡ ਮੰਗਿਆਂ ਦੀਆਂ, ਖੰਡ ਪਾਠਾਂ ਮਹੂਰਤਾਂ ਦੀਆਂ, ਪੋਤੇ ਦੋਤੇ ਹੋਇਆਂ ਦੀਆਂ ਅਸੀਂ ਭੰਡ ਮਰਾਸੀ ਲਿਆਨੇ ਵਧਾਈਆਂ।
ਇਹਨਾਂ ਦੇ ਜੰਮਿਆਂ ਦੀਆਂ, ਇਹਨਾਂ ਦੇ ਵਿਆਹਾਂ ਦੀਆਂ। ਹਾਂਜੀ ਹਾਂਜੀ, ਤੇ ਜਦੋਂ ਤੁਸੀਂ ਜੰਮਦੇ
ਸਾਡੇ ਮਰਾਸੀਆਂ ਦਾ ਕੀ ਜੰਮਣਾ?
ਆ ਵੇਖ ਲਓ ਮਹਾਰਾਜ, ਮਰਾਸੀ ਨਹੀਂ ਜੰਮਦੇ, ਮਰਾਸੀ ਨਹੀਂ ਕਿ ਜੰਮਦੇ, ਇਹ ਖਣੀ ਮਾਲ ਗੱਡੀਆਂ ਆਉਂਦੇ ਆ, ਇਹ ਟਾਂਗਿਆਂ ਤੇ ਆਉਂਦੇ, ਇਹਨਾਂ ਦੀ ਸਪੈਸ਼ਲ ਲਈ।
ਮਰਾਸੀ ਜੰਮਦੇ ਹੀ ਨਹੀਂ, ਮਰਾਸੀ ਨਹੀਂ ਜੰਮਦੇ। ਠੰਡਾ ਰਿਹਾ ਕਰ, ਬੱਲੇ ਭੰਡ ਬਸ ਵੀ ਕਰਿਆ ਕਰ, ਠੰਡਾ ਰਿਹਾ ਕਰ, ਭਾਗੀ ਜਾਣਾ ਹੋਵੇ ਤੂੰ।
ਹੋਰ ਕੀ ਹੋਣਾ ਦੇਣਾ, ਭੁਲੇਖੇ ਪੈਂਦੇ ਆ। ਉਹ ਲੈ ਲਾ ਮੁੰਡੇ ਦੀ, ਮੈਂ ਕਿਹਾ ਸਰਦਾਰਾਂ ਤੋਂ ਰੁਪਈਏ,
ਸਰਦਾਰਾਂ ਤੋਂ ਵੱਡੀਆਂ ਵੇਲਾਂ ਹੀ ਨਹੀਂ ਦਿਸੀਆਂ।
ਹਜੇ ਚਾਹ ਪੀਂਦੇ ਸਰਦਾਰ, ਚਾਹ ਪੀਂਦੇ ਲੈਣਗੇ।
ਠੰਡਾ ਰਿਹਾ ਕਰ।
ਆਂਦੇ ਕਰਮ ਜੇ ਹੋਈਏ ਦੇਣਾ, ਹੋਰ ਕੀ ਹੋਣਾ ਦੇਣਾ। ਉਹ ਭੰਡ ਦੂਜੀ ਕੁੜੀ ਆ ਗਈ।
ਦੇ ਵੇਲ ਬਾਈ।
ਮਹਾਰਾਜ ਬੇਲ ਦੀ ਵੇਲ ਮੇਰੇ ਸਰਦਾਰ ਦੀ ਵੇਲ, ਜੋਰੇ ਸਰਦਾਰਾਂ ਦੇ ਰੁਪਿਆਂ ਦੀ ਵੇਲ ਵਧਾਵੀ ਲੇਖੇ ਲਾਵੀ।
ਉਹ ਵੇਲ ਵਧਾਵੀ ਲੇਖੇ ਲਾਵੀ।
ਮੁੰਡੇ ਦੀਆਂ ਭੂਆ ਭੈਣਾਂ ਨੂੰ ਆਦਤ ਪਾਵੀ ਵਾਟਾ ਕਾਪੜਾਂ ਦੀ।
ਹੁਣ ਕਰਾ ਲੈ।
ਲਓ ਜੀ, ਮੋਨੂ ਵੀ ਲਾਉਣ ਲੱਗ ਗਿਆ ਲੜੀਆਂ, ਡੈਕੋਰੇਸ਼ਨ ਦਾ ਕੰਮ ਹੋ ਗਿਆ ਸ਼ੁਰੂ।
ਸਲਾਮਾਂ ਕਰਦੀਆਂ ਐਵੇਂ ਆ ਨਾ ਜੀ, ਮਿਲਦੀ ਪੈਲੀ ਬਹੁ ਭਾਈ।
ਇਧਰੋਂ ਬਾਈ ਚੱਡੀ ਹੁੰਦਾ ਵੱਟ ਪੂਰੇ ਭੰਡ ਸਾਹਿਬ।
ਉਹ ਪੰਡ ਨਾਲ ਲਿਖ ਲੈ, ਲਿਖ ਮੇਰੇ ਨਾਲ ਮਹਿਰ ਮੱਲਾ,
ਤੇਰਾ ਸਹੀ ਸਹੀ ਨਾਂ? ਤੇਰੇ ਨਾਲ ਮਹਿਰ ਮੱਲਾ, ਤੇਰੇ ਪਿਓ ਦਾ ਨਾਂ?
ਪਾਪੇ ਨਾਲ ਕਰੋ ਨੰਗਾ, ਮਾਂ ਨਾਲ ਗੁੱਲੀ ਡੰਡਾ, ਮੈਂ ਤੇ ਸਿੱਧਾ ਡੰਡਾ ਫੜੀ ਚੱਲ ਸਰਦਾਰਾਂ ਤੋਂ ਰੁਪਈਏ ਦੇ ਦਿਓ ਜੀ ਮਹਾਰਾਜ, ਭਲਾ ਧਾਰੇ ਦੇ ਦਿਓ।
ਤੇਰੀ ਮਾਂ ਦਾ ਨਾਂ? ਠੰਡਾ ਰਿਹਾ ਕਰ, ਬਸ ਵੀ ਕਰਿਆ ਕਰ। ਕਿੱਥੇ ਹੈ? ਠੰਡਾ ਰਿਹਾ ਕਰ, ਬਸ ਵੀ ਕਰਿਆ ਕਰ, ਠੰਡਾ ਰਿਹਾ ਕਰ।
ਆਈ ਵੀ ਨਹੀਂ ਦੇਣਾ, ਮੈਂ ਸੁਣਿਆ ਕਰਦਾ ਬਾਚਾ ਬਾਬਾ ਨਾਨਕਾ ਉਂਗਲੀ
ਉਂਗਲੀ ਤਾਂ ਫੜ ਕੇ ਚਲਾਈ ਬਾਬਾ ਨਾਨਕਾ, ਕਿਤੇ ਪੈਸੇ ਦੀ ਭਰਤ ਚੜ ਜੇ, ਕਿਤੇ ਬੰਦਾ ਨਾ ਅਜੀਬ ਹੋ ਜਾਵਾਂ।
ਜਿਉਂਦੇ ਰਹੋ ਜੀ ਮਹਾਰਾਜ, ਜਿਉਂਦੇ ਰਹੋ, ਜਿਉਂਦੇ ਰਹੋ।
ਬਾਬਾ ਇੰਨੀ ਵੀ ਮੇਰੀ ਵੇਲ ਜੀ ਵੇਲ, ਮੇਰਾ ਸਰਦਾਰ ਵਾਲਾ ਪਿਆ ਦੀ ਵੇਲ, ਕਰਮਾਂ ਵਾਲੀ ਦੇ ਰੱਪਿਆ ਦੀ ਵੇਲ, ਇੰਨੀ ਵੀ ਮੇਰੀ ਨਾ ਦਵੀ, ਕਿਤੇ ਦਿਲ ਤਾਂ ਗਰੀਬ ਹੋ ਜਾਵਾਂ।
ਅਰੇ ਖਲੋ ਜਾ ਇੱਕ ਮਿੰਟ, ਕੀ ਗੱਲ?
ਬਾਬਾ ਇੰਨੀ ਵੀ ਮੇਰੀ ਨਾ ਦਵੀ, ਕਿਤੇ ਦਿਲ ਤਾਂ ਗਰੀਬ ਹੋ ਜਾਵਾਂ।
ਬੀਬੀ ਦੀਆਂ ਖਾਰਾਂ ਮਹਾਰਾਜ, ਵਧਾਈਆਂ ਮਹਾਰਾਜ, ਭਲਾ ਕਰੇ।
ਓਏ ਉਹਦਾ ਬੰਦਾ ਕਰੇ ਸ਼ੁਕਰਾਨਾ ਕਰਤਾਰ ਦਾ, ਆਪਣੇ ਤਾਂ ਮਾੜੇ ਵੱਲ ਨਿਗਾਹ ਰਹੇ ਮਾਰਦਾ।
ਆਪਣੇ ਤੋਂ ਮਾੜੇ ਵੱਲ ਨਿਗਾਹ ਰਹੇ ਮਾਰਦਾ, ਆਪਣੇ ਤੋਂ ਮਾੜੇ ਵੱਲ ਨਿਗਾਹ ਰਹੇ ਮਾਰਦਾ,
ਉਦੋਂ ਬੰਦਾ ਕਰੇ ਸ਼ੁਕਰਾਨਾ ਕਰਤਾਰ ਦਾ, ਆਪਣੇ ਤਾਂ ਮਾੜੇ ਵੱਲ ਨਿਗਾਹ ਰਹੇ ਮਾਰਦਾ।
ਆਪਣੇ ਤੋਂ ਮਾੜੇ ਵੱਲ ਨਿਗਾਹ ਰਹੇ ਮਾਰਦਾ, ਆਪਣੇ ਤੋਂ ਮਾੜੇ ਵੱਲ ਨਿਗਾਹ ਰਹੇ ਮਾਰਦਾ।
ਮੰਗਾ ਹੋਰ ਕੀ ਮੈਂ ਬਾਬਾ ਨਾਨਕਾ, ਮੰਗਾ ਹੋਰ ਕੀ ਮੈਂ ਬਾਬਾ ਨਾਨਕਾ, ਤੇਰੇ ਚਰਨਾਂ ਕਰੀਬ ਹੋ ਜਾਵਾਂ।
ਦਾਤਾ ਨੀ ਵੀ ਬਿਦਰਾ ਨਵੀਂ ਕਿੱਦਾਂ ਦਿਲ ਤੋਂ ਗਰੀਬ ਹੋ ਜਾਵਾ।
ਬਾਬਾ ਇੰਨੀ ਵੀ ਮੇਰੀ ਨਾ ਦਵੀ, ਕਿਤੇ ਦਿਲ ਤਾਂ ਗਰੀਬ ਹੋ ਜਾਵਾਂ।
ਹੋ ਜਦੋਂ ਹਾਂਜੀ ਬੋਲੋ ਜੀ।
ਉਹ ਗੱਡੀ ਤੇ ਲਖਾਇਆ ਉਂਝ ਦੇਣੇ ਆ ਤੇ ਤਾਰ ਦੇ, ਤਾਈਆਂ ਨੇ ਤੇ ਮਾਰੇ ਆ ਤੇ ਕੁੱਲੇ ਲੱਤ ਮਾਰਦੇ। ਦਿਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਤੋਂ।
ਟੁੱਟਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ, ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਤੋਂ।
ਲਾ ਦਿਓ ਮੁੰਡਿਓ ਗਾਣੇ।
ਆ ਗੜਵੀ ਗੜਵੀ ਦੁੱਧ ਪਤੀਲਾ ਭਰਿਆ ਪਿੱਤਲ ਦਾ, ਸ਼ਹਿਰਾਂ ਵਾਲੇ ਦੁੱਧ ਚ ਨਹੀਂ ਉਹ ਮੱਖਣ ਨਿਕਲਦਾ।
ਹੋ ਸ਼ਹਿਰਾਂ ਵਾਲੇ ਦੁੱਧ ਚ ਨਹੀਂ ਉਹ ਮੱਖਣ ਨਿਕਲਦਾ।
ਮੱਖਣ ਬਣਾਉਣਾ ਤੂੰ ਕੀ ਲੈਣਾ ਨਵੇਂ ਜਹਾਜ਼ਾਂ ਤੋਂ, ਡੁੱਲ ਪੈਂਦਾ ਪਿਆਰ ਪਿੰਡਾਂ ਦੀਆਂ।
ਰੀਤ ਰਿਵਾਜਾਂ ਤੋਂ ਟੁੱਟਲ ਪੈਂਦਾ।
ਬਾਈ ਇਹ ਵਿਆਹ ਵਾਲਾ ਮੁੰਡਾ ਏ।
ਮਹਾਰਾਜ ਵਧਾਈਆਂ ਜੀ,
ਬਾਪਾ ਦੇ ਮਗਰ।
ਉਸ ਤੋਂ ਬਾਅਦ ਉਧਰ ਆ
ਵਧਾਈਆਂ ਮਹਾਰਾਜ।
ਵਿਆਹ ਵਾਲਾ ਮੁੰਡਾ।
ਸਰਦਾਰ ਜੀ ਖੜੇ ਤੇ ਤੂੰ ਦੇ
ਮਾਸਟਰ ਜੀ, ਵਿਆਹ ਵਾਲਾ ਮੁੰਡਾ।
ਕੋਈ ਲੈ ਲੈਨੇ ਮਹਾਰਾਜ, ਵਧਾਈ ਲੈਣੀ ਹੈ ਮਹਾਰਾਜ। ਮੁੰਡੇ ਦੇ ਪਿਓ ਤੋਂ ਵਧਾਈ ਲੈਣੀ, ਕਿਹੜੀ ਗੱਲ ਮੁੰਡੇ ਦੀ ਮਾਂ ਤੋਂ। ਜਿਵੇਂ ਮੁੰਡੇ ਦੀ ਮੰਮੀ ਕੈਨੇਡਾ ਦੀ ਖਾਵੇ ਮਸੰਮੀ।
ਉਹ ਮੰਮੀ ਉਧਰ ਆ,
ਮੰਮੀ ਸਾਹਿਬ ਨੂੰ ਵਧਾਈਆਂ।
ਉਹਨੂੰ ਪਛਾਣ ਹੀ ਨਹੀਂ ਕਿਹੜਾ ਬੰਦਾ ਕੌਣ ਆ। ਲਓ ਜੀ ਫਾਦਰ ਸਾਹਿਬ ਨੂੰ
ਬਾਪੂ ਜੀ ਕਿੰਨੇ ਕੁ ਹੋ ਗਏ? ਬਥੇਰੇ ਹੋ ਗਏ ਮਹਾਰਾਜ। ਆ ਸਾਰੇ ਸਰਦਾਰਾਂ ਨੇ ਦਿੱਤੇ, ਪਰ ਤੇਰੇ ਤੋਂ ਵਧਾਈ ਲੈ।
ਐ ਵੀ ਮਾਸੜ ਤੋਂ ਵਧਾਈ ਲੈ ਲਈ ਆ ਫਾਈਨਲੀ।
ਮਹਾਰਾਜ ਭਲਾ ਕਰੇ ਦਾਤਾ।
ਇੱਕ ਚੰਗਾ ਜਿਹਾ ਗਾਣਾ ਤਾਂ ਲਾਇਆ ਜਾਂਦਾ ਜਾਂਦਾ। ਹੁਣ ਲਾਇਆ ਗਾਣਾ ਤਾਂ ਲਾ ਕੋਈ ਚੰਗਾ ਯਾਰ ਤੂੰ। ਸਟੇਜ ਵਧੀਆ ਸਿਰਾ ਲਾਊਗਾ। ਕਿਹੜਾ ਤਾਂ ਵਧਾਈਆਂ ਹੀ ਮੰਗਦਾ ਫਿਰਦਾ ਹੁਣ ਇਹ।
ਲੈ।
ਉਹ ਦੇਖਦਾ ਵੀ ਕਿੱਥੋਂ ਦਾ ਪੁੱਤ।
ਆਹੋ।
ਖੁਸ਼ ਹੋ ਕੇ ਦੇਖਦਾ ਹੁਣ ਤਾਂ।
ਹਾਂ, ਦੇਖਿਆ।
ਲੈ ਫੜ ਲਾ, ਫੜ ਲਾ। 1 2 3 ਪੀੜ੍ਹੀਆਂ ਵੇਖੀ।
ਹਾਂ।
ਇੱਧਰ ਨੂੰ ਦੇਖ ਦੁੱਲੇ।
ਇੱਧਰ ਵੀ ਦੇਖ, ਇੱਧਰ ਹੀ ਬਣਾਉਣੀ ਹੈ ਥੋੜਾ, ਇੱਧਰ ਨੂੰ ਮਾੜਾ, ਇੱਧਰ ਨੂੰ। ਨਹੀਂ ਨਹੀਂ।
ਲਓ ਵੀ ਜੋਤ ਨੇ ਤਾਂ ਖਿੱਚ ਲਈ ਪਹਿਲਾਂ ਹੀ ਤਿਆਰੀ ਹੈ ਨਾ।
ਓਕੇ ਜੋਤ, ਬਾਏ।
ਕਿਹਨੂੰ?
ਟੈਨਸ਼ਨ ਹੈ ਇੱਕ, ਇਹ ਵਿਆਹ ਹਰੇਕ ਪੇਪਰਾਂ ਚ ਆ ਜਾਂਦਾ ਇਹਦਾ।
ਪੜ੍ਹਾਈ ਦੀ
ਕੀ ਦਾ ਇਹਦਾ?
ਪੇਪਰ ਇਹਨੇ ਜ਼ਿਆਦੇ ਥੋੜੇ ਹੈਵੀ ਆ ਜੀ।
ਇਹ ਮੁੰਡਾ ਹੈਗਾ ਪੜਨ ਵਾਲਾ, ਬਾਕੀ ਐਗਜ਼ਾਮ ਇਹਦੇ ਵੱਡੇ ਹੁੰਦੇ ਆ।
ਪੇਪਰ ਵੀ ਬੀਏ ਕੌਮ ਵਾਲੇ ਲੱਗੀ ਜਾਂਦੇ ਭਾਜੀ, ਹੱਸੀ ਕਦੋਂ ਜਾਂਦੇ?
ਪੇਪਰ ਵੱਡੇ ਹੁੰਦੇ ਆ ਰੇ। ਆਹ ਮੁੰਡੇ ਨੇ ਆਖਰ ਜਿੱਤ ਹਾਸਲ ਕੀਤੀ ਆ ਹਨਾ, 9 ਸਾਲ ਦਾ ਲੰਬਾ ਸੰਘਰਸ਼।
ਹੈ ਕਿਵੇਂ ਕਿਵੇਂ?
ਲਓ ਵੀ ਸੰਗਤ, ਮਾਮੀ ਜੀ ਕੀ ਕਹਿਣੇ ਹੁਣ ਦੱਸਿਓ ਮਾੜਾ ਜਿਹਾ। ਹੁਣ ਚੱਲੇ ਵੀ, ਤਿਆਰੀ ਕਰ ਲਈ ਤੁਸੀਂ? ਗਲਤ ਗੱਲ ਆ ਵੈਸੇ, ਮਾਮੀ ਭੱਜੀ ਜਾਂਦੀ ਹੈ ਘਰੇ ਅੱਜ ਹੀ।
ਹਜੇ ਨਹੀਂ ਜਾਂਦੇ, ਹਜੇ ਨਹੀਂ ਜਾਂਦੇ।
ਨਹੀਂ ਵੀ ਮਾਮੀ ਤਾਂ ਅੱਜ ਰਹਿਣਾ ਚਾਹੀਦਾ ਮਾਮੀ ਨੂੰ ਤਾਂ। ਮਾਮੀ ਨੇ ਜਾਗੋ ਵੀ ਚੱਕਣੀ, ਤਿਆਰੀ ਦੁਬਾਰਾ ਸ਼ੁਰੂ ਆ। ਲੈ ਵੀ ਮਾਮੀ ਤਾਂ ਬਹਿ ਗਈ।
ਮਾਮੀ ਭਾਜੀ ਦੀ ਗੱਲਾਂ ਨੂੰ ਸੀਰੀਅਸ ਲੈ ਗਈ।
ਲੈ ਵੀ ਗੁਰਸ਼ਰਨ ਨੇ ਤਿਆਰੀ ਖਿੱਚ ਲਈ ਹਨਾ। ਹਾਂਜੀ। ਦਿਲਪ੍ਰੀਤ ਕਿੱਧਰ ਗਿਆ?
ਸਤਿ ਸ੍ਰੀ ਅਕਾਲ।
ਹਾਂ, ਇਹ ਕੁੜੀ ਤਕੜੀ ਆ। ਜਦੋਂ ਅਸੀਂ ਇਹਨੂੰ ਪਿਛਲੀ ਵਾਰੀ ਮੇਰੇ ਸਾਨੂੰ ਐ ਲੱਗਦਾ ਸੀ ਗੁਰਸ਼ਰਨ ਰੌਣਕ ਨਹੀਂ ਲਾਉਂਦੀ ਤਾਂ ਬੋਲਦੀ ਨਹੀਂ ਜਮਾਂ ਹੀ, ਪਰ ਇਹ ਤਾਂ ਸਭ ਤੋਂ ਰੌਣਕ। ਨਹੀਂ ਨਹੀਂ, ਇਹ ਤਾਂ ਪੂਰੀ ਰੌਣਕ ਹੀ ਆ। ਇਹਨੇ ਸਾਡਾ ਦਿਲ ਹੀ ਖੁਸ਼ ਕਰਤਾ ਵੀ ਕੁੜੀ ਪੂਰੀ ਰੌਣਕ ਹੀ ਆ। ਹਾਂ, ਅਸੀਂ ਜੋਤ ਨੂੰ ਵੀ ਕਿਹਾ ਸੀ ਕਿ ਜਮਾਂ ਹੀ ਨਹੀਂ ਬੋਲਦੀ ਗੁਰਸ਼ਰਨ ਦਾ, ਤੂੰ ਪਤਾ ਨਹੀਂ ਕਿਵੇਂ ਗੱਲਾਂ ਕਰਦੀ ਆ।
ਹਾਂ, ਜੋਤੀ ਨੂੰ ਸਾਰੇ ਕਹਿੰਦੇ ਜੋਤੀ ਤਾਂ ਜਮਾ ਨਹੀਂ ਸੀ ਬੋਲਦੀ ਤੇ ਹੁਣ ਪਤਾ ਲੱਗਦਾ। ਮੈਂ ਕਿਹਾ ਭੁੱਲ ਗਈ ਹੁਣ।
ਨਹੀਂ, ਅੱਗੇ ਅਸੀਂ ਸਾਰੇ ਗੱਲ ਕਰਦੇ ਸੀ ਵੀ ਗੁਰਸ਼ਰਨ ਤਾਂ ਜਮਾਂ ਹੀ ਨਹੀਂ ਬੋਲਦੀ ਗੀ।
ਮੈਂ ਕਿਹਾ ਦਿਲਪ੍ਰੀਤ ਤੇ ਗੁਰਸ਼ਰਨ ਸਹੀ ਵਿਆਹ ਵੇਖਦੇ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਪਾ ਦਿਓ ਇਹਨਾਂ ਨੂੰ।
ਨਹੀਂ ਨਹੀਂ, ਰੌਣਕ ਚੰਗਾ ਬਈ ਕਿਸਾਨ ਸਾਹਿਬ।
ਹਾਂ, ਬਾਈ ਨੂੰ ਆਵਾਂਗੇ, ਤੁਸੀਂ ਬਾਈ ਨੂੰ ਆ ਜਿਓ।
ਅਸੀਂ ਬਾਈ ਨੂੰ ਸ਼ਾਮ ਨੂੰ ਆਉਂ ਆ ਜਾਂਗੇ, ਫਿਰ ਅਸੀਂ 23 ਨੂੰ ਆਵਾਂਗੇ।
ਹਾਂ, ਓਕੇ, ਠੀਕ ਆ। ਬਾਈ ਨੂੰ ਤੁਸੀਂ ਤਾਂ ਨੇੜੇ
ਅਸੀਂ ਮੁੜ ਜਾਂਗੇ ਬਾਈ ਨੂੰ ਆ ਕੇ।
ਸਭ ਤੋਂ ਨੇੜੇ ਤੇ ਸਭ ਤੋਂ ਲੇਟ ਆਏ ਆ ਇਹ।
ਯੂਵੀ ਨੂੰ ਤੋੜ ਕੇ
ਸਭ ਤੋਂ ਲੇਟ ਪਹੁੰਚੇ ਆ।
ਜੋਤੀ ਕਹਿੰਦੇ ਜਦੋਂ ਇਹਨਾਂ ਦੇ ਵਿਆਹ ਕੇ ਲਿਆਂਦੀਆਂ ਸੀ ਨਾ ਗੁਰਸ਼ਰਨ ਦੇ ਮੂੰਹ 'ਚ ਆਵਾਜ਼ ਸੀ ਨਾ ਜੋਤੀ ਦੇ।
ਹੁਣ ਅਸੀਂ ਖੁੱਲ ਕੇ ਆਏ ਆ ਕੈਨੇਡਾ ਤੋਂ।
ਨਹੀਂ ਨਹੀਂ, ਵਧੀਆ ਗੱਲ ਆ, ਰੌਣਕ ਲਾਉਣੀ ਚਾਹੀਦੀ।
ਨਹੀਂ, ਹੁਣ ਸਾਨੂੰ ਹਾਰ ਨੂੰ ਹਾਰ ਮਿਲ ਗਿਆ।
ਨਹੀਂ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀਆਂ ਸੱਸਾਂ ਵੀ ਇਹੋ ਜਿਹੀਆਂ ਹੀ ਆ।
ਹਾਂ, ਰੌਣਕ ਨਾਲ ਹੀ ਵਧੀਆ ਲੱਗਦਾ। ਮਾਮਾ ਆਜੋ ਬੈਠੋ।
ਬੜਿਆ ਮਾਮਾ 2 ਮਿੰਟ ਤੂੰ ਦੱਸ ਲਾ ਫੇਰ।
ਲਾ ਮਾਮਾ ਤੋਂ ਕੋਈ ਗੱਲ ਹੀ ਨਹੀਂ ਸੁਣਾਈ ਅੱਜ ਤਾਂ ਯਾਰ।
ਇੱਕ ਦੋ ਗੱਲਾਂ ਸੁਣਾ ਕੇ ਚਲੇ ਗਏ ਮਾਮਾ।
ਹੁਣ ਅਸੀਂ ਚੱਲਦੇ ਆਂ ਫਿਰ। ਹੁਣ ਚੰਗਾ ਵੀ ਦਮਨ, ਬਾਏ। ਸੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਫਿਰ ਹੁਣ ਤੁਹਾਨੂੰ ਆਪਾਂ ਮਿਲਾਂਗੇ ਜਾਗੋ ਵਾਲੇ ਦਿਨ, ਦਿਖਾਉਣੇ ਆ ਮੋਨੂ ਦੀ ਜਾਗੋ, ਲਾਵਾਂਗੇ ਖੂਬ ਰੌਣਕਾਂ। ਤੁਹਾਨੂੰ ਚੰਗਾ ਫਿਰ, ਚੰਗਾ ਵੀ।
ਆ ਜਾਓ ਪਰਸੋਂ।
ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸੋ ਤੁਹਾਨੂੰ ਪੂਰਾ Monu ਦਾ ਵਿਆਹ ਦਿਖਾਵਾਂਗੇ।